ਬਾਘਾ ਪੁਰਾਣਾ ਚ ਲੱਗੀ ਜੀ ਲੇਡੀ ਸੂਟਾਂ ਦੀ ਵੱਡੀ ਸੇਲ, ਸਾਰੇ ਲੇਡੀ ਸੂਟ ਮਿਲਣਗੇ ਫੈਕਟਰੀ ਰੇਟਾਂ ਤੇ।
ਤੁਹਾਡੇ ਲਈ ਲੈ ਕੇ ਆਏ ਮਸਲੀਨ ਦੇ ਸੂਟ, ਡਿਜੀਟਲ ਪ੍ਰਿੰਟ। ਬਾਜ਼ਾਰ 'ਚ ਸੂਟ ਮਿਲਦਾ ਚਾਰ ਸੌ ਰੁਪਏ ਦਾ, ਆਪਾਂ ਦੇਣੇ ਚਾਰ ਸੌ ਦੇ ਦੋ, ਦੋ ਸੌ ਰੁਪਏ ਦਾ ਇੱਕ।
ਮਤਲਬ ਸਿਰਫ ਦੋ ਸੌ ਰੁਪਏ ਦਾ ਇੱਕ। ਤੇ ਭਾਜੀ ਇਹ ਚ ਰੰਗ ਡਿਜ਼ਾਈਨ ਕਿੰਨੇ ਕੁ ਮਿਲ ਜਾਣਗੇ?
ਇਹ 'ਚ ਪੰਦਰਾਂ ਵੀਹ ਡਿਜ਼ਾਈਨ ਆ, ਚਾਰ ਚਾਰ ਕਲਰ ਸਭ ਦੇ ਵਿੱਚ ਹਾਜ਼ਰ ਆ ਜੀ। ਇਸ ਤੋਂ ਇਲਾਵਾ ਤੁਹਾਨੂੰ ਅਗਲੀ ਆਈਟਮ ਹੋਰ ਵਿਖਾਉਨੇ ਆ।
ਆ ਜਾਓ।
ਪੂਰੇ ਧਮਾਕੇ ਕਰਤੇ ਜੀ। ਵੇਖੋ ਕਿੰਨਾ ਸੋਹਣਾ ਸੂਟ, ਕਿੰਨਾ ਸੋਹਣਾ ਡਿਜ਼ਾਈਨ।
ਹਾਂ
ਵੇਖੋ, ਜਿਹੜਾ ਮਾਰਕੀਟ ਦੇ ਵਿੱਚ ਬਾਜ਼ਾਰ 'ਚ ਸੂਟ ਵਿਕਦਾ ਸਾਢੇ ਛੇ ਸੌ ਰੁਪਏ ਦਾ, ਸਿਰਫ ਆਪਾਂ ਦੇਣੇ ਛੇ ਸੌ ਦੇ ਦੋ।
ਬਿਲਕੁਲ। ਅੱਛਾ, ਇਹ ਗਰਮੀਆਂ ਦਾ ਸਪੈਸ਼ਲ ਤੋਹਫੇ ਆ ਗਏ ਨਾ ਭਾਜੀ, ਕੀ ਬਾਤ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਇਹਦੇ 'ਚ ਮੈਂ ਦੇਖਦਾ ਪਿਆ ਰੰਗ ਹੈਗੇ ਅੱਠ ਦਸ ਨਾ ਭਾਜੀ।
ਹਾਂ, ਇਹ 'ਚ ਵੀ ਅੱਠ ਦਸ ਕਲਰ ਹੈ, ਡਿਜ਼ਾਈਨ ਵੀ ਪੱਚੀ ਤੀਹ ਡਿਜ਼ਾਈਨ ਹੈ। ਇਸ ਤੋਂ ਅਗਲੀ ਆਈਟਮ ਮੈਚਿੰਗ, ਜਿਹੜਾ ਮੈਚਿੰਗ ਸੂਟ ਹੈ, ਵੇਖੋ ਕਿੰਨਾ ਸੋਹਣਾ।
ਹਾਂ
ਆ ਲੋ, ਮੈਚਿੰਗ ਸੂਟ ਬਹੁਤ ਸੋਹਣਾ ਤੇ ਡਿਜ਼ਾਈਨ ਇੰਨੇ ਸੋਹਣੇ, ਬੰਬ ਡਿਜ਼ਾਈਨ, ਤੇ ਰੇਟ ਕਿੰਨਾ ਰਹਿਣਾ?
ਬਿਲਕੁਲ। ਹਾਂ ਕੀ ਬਾਤ ਹੈ
ਪੰਜ ਸੌ ਦੇ ਦੋ ਸੂਟ।
ਭਾਜੀ। ਇੱਕ ਮਿੰਟ ਯਾਰ, ਇਹ ਘਾਟਾ ਨਾ ਖਾ ਲਿਓ, ਰੇਟ ਤੁਸੀਂ ਸੋਚ ਕੇ ਬੋਲਦੇ ਪਏ ਨਾ।
ਆ ਲਓ। ਹਾਂ ਹਾਂ, ਬਿਲਕੁਲ ਸੋਚ ਕੇ ਜੀ, ਬਿਲਕੁਲ। ਆਹ ਫਾਇਦੇ ਨਾਲ ਲਿਆ ਤੇ ਹਾਂ, ਢਾਈ ਸੌ ਦਾ ਫਾਇਦੇ ਨਾਲ ਲਿਆ, ਫਾਇਦੇ ਨਾਲ ਦੇ ਦੇਣਾ ਪੰਜ ਸੌ ਦੇ ਦੋ।
ਮਤਲਬ ਇਹ ਢਾਈ ਸੌ ਰੁਪਏ ਦਾ ਸੂਟ ਰਹਿ ਗਿਆ ਇਕੱਲਾ। ਕੀ ਬਾਤ ਹੈ। ਹੂੰ ਤੇ
ਇਹਦੇ ਨਾਲ ਨਾਲ ਜਿਹੜਾ ਵੀਡੀਓ ਆਪਣੀ ਸ਼ੇਅਰ ਕਰੂਗਾ, ਸ਼ੇਅਰ ਟੂ ਗਰੁੱਪ ਕਰੂਗਾ, ਉਹਨਾਂ ਵਿੱਚੋਂ ਪੰਜ ਜਣਿਆਂ ਨੂੰ ਸੂਟ ਘਰੇ ਬੈਠਿਆਂ ਨੂੰ ਮਿਲਣਗੇ।
ਹਾਂ ਹਾਂ ਬਿਲਕੁਲ ਫ੍ਰੀ ਦਿੱਤੇ ਜਾਣੇ ਆ। ਤੇ ਇਹਦੇ ਵਾਸਤੇ ਕੋਈ ਪਰਚੇਸਿੰਗ ਵੀ ਨਹੀਂ ਕਰਨੀ, ਸਿਰਫ ਵੀਡੀਓ ਸ਼ੇਅਰ ਕਰਨੀ ਹੈ ਤੇ ਸ਼ੇਅਰ ਟੂ ਗਰੁੱਪ ਕਰਨੀ ਹੈ। ਪੰਜ ਜਣਿਆਂ ਨੂੰ ਇਹ ਸੂਟ ਬਿਲਕੁਲ ਫ੍ਰੀ ਦਿੱਤੇ ਜਾਣਗੇ।
ਤੁਹਾਨੂੰ ਇਸ ਤੋਂ ਅਗਲੀ ਆਈਟਮ ਦੇਣ ਲੱਗੇ ਕੈਮਰਿਕ, ਡਿਜੀਟਲ ਕੈਮਰਿਕ, ਬਿਲਕੁਲ ਏਕੇ ਟੈਕਸ ਸ਼ੰਕਰ, ਜਿਹਦਾ ਰੇਟ ਰਹਿਣਾ ਸਾਢੇ ਤਿੰਨ ਸੌ ਰੁਪਿਆ।
ਹਾਂ ਹਾਂ ਅੱਛਾ, ਇੱਕ ਮਿੰਟ ਭਾਜੀ ਯਾਰ, ਇਹ ਉਹ ਕੱਪੜਾ ਹੈ ਜਿਹੜਾ ਹੋਲਸੇਲ 'ਚ ਪੰਜ ਸਾਢੇ ਪੰਜ ਸੌ ਦਾ ਵਿਕਦਾ ਹੈ, ਤੇ ਰਿਟੇਲ 'ਚ ਸਿੰਗਲ ਸਿੰਗਲ ਸੂਟ ਸਾਢੇ ਤਿੰਨ ਸੌ ਦਾ।
ਵੇਚਦੇ ਬਾਈ ਬਾਜ਼ਾਰ 'ਚ। ਹਾਂਜੀ ਹਾਂਜੀ, ਬਿਲਕੁਲ। ਹੋਰ ਕਲਰ, ਡਿਜ਼ਾਈਨ, ਰੰਗ ਬਹੁਤ ਆਈ ਆ।
ਤੇ ਰੰਗ ਕਿੰਨੇ ਆਣਗੇ ਇਹ 'ਚ?
ਵੇਖੋ ਕਿੰਨੇ ਸੋਹਣੇ ਸੋਹਣੇ ਆ ਲੋ, ਇਹ ਬੁਲਬੁਲ ਦੇ ਬੱਚੇ, ਇਹ ਸੋਹਣੇ ਸੋਹਣੇ ਡਿਜ਼ਾਈਨ ਆ ਲੋ।
ਉਹ ਕੀ ਬਾਤ ਹੈ ਜੀ। ਹਾਂ ਹਾਂ ਤੇ ਭਾਜੀ ਇਹ ਦੇਖ ਲਓ ਯਾਰ, ਸਾਢੇ ਤਿੰਨ ਸੌ ਦੇ ਦੇਣਾ ਨਾ ਜੀ।
ਹਾਂ, ਇੰਨੇ ਦੇ ਦੇਵਾਂਗੇ ਬਾਈ ਜੀ, ਜਿੰਨਾ ਮਰਜ਼ੀ ਇੱਕ ਸੂਟ ਲੈ ਲੈ, ਦਸ ਲੈ ਲੈ, ਪੰਜਾਹ ਲੈ ਲੈ।
ਹਾਂ ਹਾਂ ਅੱਛਾ, ਮੈਂ ਦੇਖਦਾ ਪਿਆ ਸਾਰੇ ਗਰਮੀਆਂ ਵਾਲੇ, ਤੇ ਮੈਂ ਦੇਖਦਾ ਪਿਆ ਸਾਰੇ ਗਰਮੀਆਂ ਵਾਲੇ ਖਿੜਵੇਂ ਰੰਗ ਹੈਗੇ ਨਾ ਸਾਰੇ।
ਵੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ। ਇਸ ਤੋਂ ਇਲਾਵਾ ਡਿਜ਼ਾਈਨ ਹੋਰ ਬਹੁਤ ਮਿਲ ਜਾਣਗੇ ਜੀ। ਹਾਂ ਹਾਂਜੀ ਹਾਂਜੀ, ਸਾਰੇ ਗਰਮ ਵਾਲੇ ਤੋਹਫੇ ਕਲਰ ਹੀ ਐ, ਮੂੰਹੋਂ ਬੋਲਦੇ ਕਲਰ ਲੈ। ਆ ਲੋ ਜੀ, ਲਵੰਡਰ ਸਾਰੇ ਕਲਰ ਹੀ।
ਵਾਹ ਜੀ ਵਾਹ। ਇਹਦੇ 'ਚ ਵੀ ਮੇਰੇ ਹਿਸਾਬ ਨਾਲ ਹੈਗੇ ਹੀ ਆ ਪੱਚੀ ਤੀਹ ਡਿਜ਼ਾਈਨ ਜੀ।
ਹਾਂ ਹਾਂਜੀ ਹਾਂਜੀ, ਪੱਚੀ ਤੀਹ ਤੋਂ ਵੀ ਜ਼ਿਆਦਾ ਹੀ ਆ ਜੀ।
ਹਾਂ ਹਾਂ
ਹਾਂਜੀ, ਇਹ ਇੱਕ ਮੈਚਿੰਗ ਆ ਜੀ ਇਹਦੇ ਵਿੱਚ।
ਓਕੇ।
ਮੈਚਿੰਗ ਦਾ ਰੇਟ ਜ਼ਿਆਦਾ ਹੁੰਦਾ, ਪਰ ਮੈਚਿੰਗ ਦਾ ਰੇਟ ਵੀ, ਜਿਹੜਾ ਮੈਚਿੰਗ ਦਾ ਰੇਟ ਉਹ ਵੀ ਸਾਢੇ ਤਿੰਨ ਸੌ ਹੀ ਦੇ ਦੇਣਾ ਆਪਾਂ,
ਅੱਛਾ, ਇਹ ਮੈਚਿੰਗ 'ਚ ਆ ਗਿਆ। ਭਾਜੀ ਇੱਕ ਮਿੰਟ ਯਾਰ, ਕਰਦੇ ਕੀ ਪਏ ਹੋ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮਤਲਬ ਜਿਹੜੇ ਫੈਕਟਰੀਆਂ ਤੋਂ ਨਹੀਂ ਰੇਟ ਤੁਰਦੇ, ਉਹ ਰੇਟ ਦੇਣ ਗਾਹਕਾਂ ਨੂੰ।
ਉਹ ਰੇਟ ਦੇ ਦੇਣੇ। ਹਾਂਜੀ, ਆਪਾਂ ਹੋਲਸੇਲ ਦੇ ਰੇਟ ਆਪਾਂ ਪੂਰਾ ਪੂਰਾ ਫਾਇਦਾ ਕਰ ਦੇਣਾ, ਲਟਾ ਦੇਣਾ, ਲਟਾ ਜੀ ਅਗਲੇ ਨੂੰ ਖੁਸ਼ ਕਰ ਦੇਣਾ।
ਜੀ ਜੀ ਅੱਛਾ, ਤੇ
ਫਿਰ ਮੈਚਿੰਗਾਂ ਵੇਖੋ ਕਿੰਨੀਆਂ ਸੋਹਣੀਆਂ, ਕੰਟਰਾਸਟ ਮੈਚਿੰਗ ਹੈ, ਮੂੰਹੋਂ ਬੋਲਦੀ।
ਮੈਂ ਉਹੀ ਦੇਖਦਾ ਪਿਆ।
ਆ ਲੋ ਜੀ।
ਓਹ ਕੀ ਬਾਤ ਹੈ ਜੀ।
ਹਾਂ, ਤੇ ਰੇਟ ਕਿੰਨਾ? ਸਿਰਫ ਸਾਢੇ ਤਿੰਨ ਸੌ ਰੁਪਿਆ।
ਸਿਰਫ ਸਾਢੇ ਤਿੰਨ ਸੌ ਰੁਪਈਆ, ਮਤਲਬ ਕਿਸੇ ਨੂੰ ਨਾਰਾਜ਼ ਨਹੀਂ ਜਾਣ ਦੇਣਾ।
ਹਾਂਜੀ ਹਾਂਜੀ, ਨਾ ਨਾ, ਮੈਂ ਕਹਿੰਦਾ ਬਾਈ ਜੀ ਅਗਲਾ ਇੱਕ ਲਾਈਨ ਸੂਟ ਆਇਆ, ਦਸ ਦਸ ਸੂਟ ਲੈ ਕੇ ਜਾਊਗਾ।
ਐ ਗਰਮੀਆਂ 'ਚ ਪੂਰੇ ਐ ਭਰਵੇਂ ਭਰਵੇਂ ਰੰਗ ਲਿਆਂਦੇ ਆ, ਰੇਟ ਵਜੋਂ ਵੀ ਤੇ ਕੁਆਲਿਟੀ ਵੱਲੋਂ ਵੀ।
ਹਾਂ, ਭੰਗੜੇ ਭੰਗੜੇ ਪਾਉਂਦਾ ਜਾਊ, ਭੰਗੜੇ ਜੀ ਭੰਗੜੇ।
ਆਹ ਕੀ ਬਾਤ ਹੈ ਜੀ।
ਹਾਂ,
ਭਾਜੀ ਯਾਰ ਹੁਣ ਆ ਕੀ ਸੂਟਾਂ ਦੀ ਪੂਰੀ ਲਾਈਨ ਹੀ ਬਣਾ ਛੱਡੀ ਯਾਰ ਤੁਸੀਂ ਰੇਲ ਗੱਡੀ ਵਾਂਗੂ।
ਇਹ ਰੇਲ ਗੱਡੀ ਨੂੰ ਬਾਈ ਜੀ ਇਹ ਡਿਜ਼ਾਈਨ ਆਉਂਦੇ ਬਹੁਤ ਜ਼ਿਆਦੇ, ਜੇ ਆਪਾਂ ਡਿਜ਼ਾਈਨ ਸਾਰੇ ਖੋਲਣ ਲੱਗ ਗਏ ਤੇ ਬਹੁਤ ਟਾਈਮ ਲੱਗ ਜਾਊਗਾ।
ਹਾਂ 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 ਇਹ ਮੇਰੇ ਹਿਸਾਬ ਨਾਲ ਹੋਣੇ।
ਹਾਂ।